ਸੀਏਟ ਟਾਇਰਸ ਲਿਮਟਿਡ ਗੁਜਰਾਤ ਤੋਂ 200 ਬੱਚਿਆਂ ਦੀ ਪਲੇਸਮੈਂਟ ਸੰਬੰਧੀ ਮਾਈ ਭਾਗੋ ਸਰਕਾਰੀ ਪੋਲੀਟੈਕਨੀਕਲ ਕਾਲਜ ਵਿਖੇ ਪੁੱਜੀ, ਜਿਸ ਵਿੱਚ ਪੰਜਾਬ ਭਰ ਤੋਂ ਵੱਖ-ਵੱਖ ਪੋਲੀਟੈਕਨਿਕ ਤੋਂ ਪੰਜ ਸਟਰੀਮਸ ਦੇ ਤਕਰੀਬਨ 270 ਵਿਦਿਆਰਥੀਆਂ ਨੇ ਭਾਗ ਲਿਆ। ਦੱਸਿਆ ਗਿਆ ਕਿ ਸਿਲੈਕਟਡ ਬੱਚਿਆਂ ਨੂੰ 2,40,000 ਦਾ ਸਾਲਾਨਾ ਪੈਕੇਜ ਦਿੱਤਾ ਜਾਵੇਗਾ। ਇਹ ਉਪਰਾਲਾ ਟੀਪੀਓ ਸੁਮਨਪ੍ਰੀਤ ਕੌਰ, ਵਧੀਕ ਟੀਪੀਓ ਪਵਨਦੀਪ ਸਿੰਘ ਵੱਲੋਂ ਕੀਤਾ ਗਿਆ। ਇਸ ਪਲੇਸਮੈਂਟ ਡਰਾਈਵ ਵਿੱਚ ਪ੍ਰਿੰਸੀਪਲ ਪਰਮਬੀਰ ਸਿੰਘ ਮੱਤੇਵਾਲ, ਯਸ਼ਪਾਲ ਪਠਾਨੀਆ, ਜਸਵਿੰਦਰਪਾਲ ਕੌਰ ਸੰਧੂ, ਸੰਦੀਪ ਕੌਰ, ਗੁਰਪਿੰਦਰ ਕੌਰ ਸਮੇਤ ਸਟਾਫ ਮੈਂਬਰ ਹਾਜ਼ਰ ਸਨ।
ਐਕਚੁਅਲੀ ਜੀ, ਅੱਜ ਮਾਈ ਭਾਗੋ ਪੋਲੀਟੈਕਨਿਕ ਕਾਲਜ ਦੇ ਵਿੱਚ, ਮਜੀਠਾ ਰੋਡ ਵਿਖੇ ਜੋ ਸਥਿਤ ਹੈ, ਉੱਥੇ ਅਸੀਂ ਪਲੇਸਮੈਂਟ ਡਰਾਈਵ ਪੰਜਾਬ ਲੈਵਲ ਤੇ ਕਰ ਰਹੇ ਹਾਂ। ਐਕਚੁਅਲੀ ਗਵਰਨਮੈਂਟ ਦਾ ਟੀਚਾ ਹੀ ਹੈ ਕਿ ਬੱਚਿਆਂ ਨੂੰ ਟੈਕਨੀਕਲ ਐਜੂਕੇਸ਼ਨ ਦੇਣੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀਆਂ ਵੀ ਜਿਹੜੀਆਂ ਨੇ ਉਹ ਬੱਚੇ ਕਰਨ। ਸੋ ਉਸ ਦੇ ਸੰਬੰਧ ਦੇ ਵਿੱਚ ਗੁਜਰਾਤ ਤੋਂ ਸੀਏਟ ਟਾਇਰਸ, ਬੜੀ ਮਸ਼ਹੂਰ ਕੰਪਨੀ ਹੈ, ਸਾਰਿਆਂ ਨੇ ਸੁਣਿਆ ਹੀ ਹੋਵੇਗਾ, ਉਹ ਕੰਪਨੀ ਆਈ ਹੈ ਜਿਹਨੇ ਕਿ 200 ਬੱਚਿਆਂ ਨੂੰ ਰੁਜ਼ਗਾਰ ਦੇਣਾ ਹੈਗਾ। ਅਸੀਂ ਵੱਖ-ਵੱਖ ਪੋਲੀਟੈਕਨਿਕਸ ਦੇ ਵਿੱਚੋਂ ਪੰਜ ਟ੍ਰੇਡਸ ਦੇ ਜਿਹੜੇ ਆ ਬੱਚੇ ਇੱਥੇ ਸੱਦੇ ਨੇ ਐਂਡ ਅਰਾਊਂਡ 270 ਸਟੂਡੈਂਟ ਸਾਡੇ ਕੋਲ ਜਿਹੜੇ ਆ ਇੱਥੇ ਇੰਟਰਵਿਊ ਦੇਣ ਲਈ ਆਏ ਨੇ। So let's hope for the best ਕਿ ਅਸੀਂ ਚਾਹਾਂਗੇ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਆ ਇੱਥੇ ਪਲੇਸ ਹੋ ਸਕਣ। ਸੋ ਇਹ ਜਿਹੜਾ ਹੈ, ਮੈਂ ਆਪਣੇ ਟੀਪੀਓ ਮੈਡਮ ਨੇ ਸਾਡੇ ਸੁਮਨਪ੍ਰੀਤ ਕੌਰ, ਉਹਨਾਂ ਦਾ ਬੜਾ ਧੰਨਵਾਦ ਕਰਦਾ ਹਾਂ। ਸਾਡੇ ਅਸਿਸਟੈਂਟ ਟੀਪੀਓ ਨੇ ਸ੍ਰੀ ਪਵਨਦੀਪ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਅੱਜ।
यहाँ हमारा CEAT tyre company Halol Gujarat plant में है, तो हम गर्ल्स एंड बॉयज़ को हायर करने के लिए आए हैं। एंड हमारा जो है कि girls BSc and diploma, boys diploma and girls, इनको हम हायर करने के लिए आए हैं। सॉफ्ट वर्क है, थ्री रोटेशनल शिफ्ट है, तीनों शिफ्ट में वर्क होगा। और हम चाहते हैं कि पंजाब की, एक्चुअली हमारे यहाँ पे जितने पंजाब के अभी तक का जो रिव्यू है बहुत बेस्ट है एंड पंजाब के जितने बच्चे हैं बहुत हार्ड वर्किंग हैं, तो हम चाहते हैं पंजाब के बच्चे आएँ एंड ज्वाइन करें।
ਇਹ ਜਿਹੜੀ ਪਲੇਸਮੈਂਟ ਡਰਾਈਵ ਚੱਲ ਰਹੀ ਹੈ, ਪੂਰੇ ਪੰਜਾਬ ਲੈਵਲ ਦੀ ਡਰਾਈਵ ਚੱਲ ਰਹੀ ਹੈ, ਜਿਹਦੇ 'ਚ ਕਿ ਸਾਡੇ ਕੋਲ ਸੀਏਟ ਟਾਇਰ ਕੰਪਨੀ ਜਿਹੜੀ ਗੁਜਰਾਤ ਦੀ ਹੈ, ਉਹਨੇ ਵਿਜ਼ਿਟ ਕੀਤਾ, ਜਿਨ੍ਹਾਂ ਕੋਲ 200 ਪਲੱਸ ਵੈਕੈਂਸੀ ਸੀਗੀ। ਐਂਡ ਰੀਸੈਂਟਲੀ ਸਾਡੇ ਕੋਲ ਜਿਹੜੇ ਓਵਰਆਲ ਪੰਜਾਬ ਤੋਂ ਜਿਹੜੇ ਸਟੂਡੈਂਟ ਸਾਡੇ ਕੋਲ ਆਏ ਨੇ, 270 ਪਲੱਸ ਸਟੂਡੈਂਟਸ ਨੇ ਐਂਡ ਇਹ ਸਾਰੇ ਹੀ ਡਿਪਲੋਮਾ ਪੋਲੀਟੈਕਨਿਕ ਦੇ ਸਟੂਡੈਂਟਸ ਨੇ, ਜਿਹੜੇ ਫਾਈਵ ਡਿਫਰੈਂਟ ਟ੍ਰੇਡਸ ਦੇ ਨੇ, ਸਾਡੇ ਕੋਲ ਪਹੁੰਚੇ ਨੇ ਤੇ ਜਿਨ੍ਹਾਂ ਦੀ ਇੰਟਰਵਿਊ ਹੁਣ ਚੱਲ ਰਹੀ ਹੈ।